ਸਤਿਕਾਰਯੋਗ ਸਾਧ ਸੰਗਤ ਜੀ, ਸਭ ਤੋਂ ਪਹਿਲੇ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਧਰ ਕੇ ਸਾਰੇ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ। ਬੇਨਤੀ ਹੈ ਕਿ ਸਾਡਾ ਪਰਿਵਾਰ, ਮਤਲਬ ਕਿ ਸਾਡਾ ਪਰਿਵਾਰ, ਅਸੀਂ ਅੱਲ ਸਾਡੀ ਸੂਰ ਹੈ ਅਤੇ ਭਰਥਰੀ ਖੋਖਰ ਜਿਹੜੀ ਜਾਤ ਹੈ ਸਾਡੀ, ਅਤੇ ਸਾਡਾ ਪਰਿਵਾਰ ਸ਼ੁਰੂ ਤੋਂ ਸਤਿਗੁਰੂ ਪ੍ਰਤਾਪ ਸਿੰਘ ਦੇ ਚਰਨਾਂ ਨਾਲ ਜੁੜਿਆ ਹੈ ਅਤੇ ਅੱਗੋਂ ਵੀ ਸਾਰਾ ਪਰਿਵਾਰ ਜਿਹੜਾ ਹੈ ਸਾਰਾ ਉਹਨਾਂ ਦੇ ਚਰਨਾਂ 'ਚ ਜੁੜਿਆ ਹੈ ਅਤੇ ਉਹਨਾਂ ਦੀ ਅਪਾਰ ਬਖਸ਼ਿਸ਼ ਹੈ। ਸਭ ਤੋਂ ਪਹਿਲੇ ਇੱਕ ਮੈਂ ਬੇਨਤੀ ਕਰਦਿਆਂ, ਸਭ ਤੋਂ ਪਹਿਲੇ ਸਤਿਗੁਰੂ ਪ੍ਰਤਾਪ ਸਿੰਘ ਜੀ ਦਿੱਲੀ ਦਰਸ਼ਨ ਦਿੰਦੇ ਹੁੰਦੇ ਸਨ ਅਤੇ ਸਤਿਗੁਰੂ ਜੀ ਦੇ ਚਰਨਾਂ 'ਚ ਸਾਡੇ ਪਿਤਾ ਜੀ ਨੇ ਬੇਨਤੀ ਕੀਤੀ ਕਿ ਸਾਡਾ ਮਾਲਵੀਆ ਨਗਰ ਦੇ ਨਾਲ ਇੱਕ ਪਿੰਡ ਹੈ ਕਾਲੂਸਰਾਂ, ਉੱਥੇ ਦਰਸ਼ਨ ਦਿਓ ਅਤੇ ਚਰਨ ਪਾਓ। ਸਤਿਗੁਰੂ ਜੀ ਨੇ ਆਗਿਆ ਪ੍ਰਵਾਨ ਕਰ ਲਈ, ਪ੍ਰਵਾਨਗੀ ਦੇ ਦਿੱਤੀ ਅਤੇ ਆਏ। ਉੱਥੇ ਕੁਛ ਘਰ ਸਨ, ਸਾਰਿਆਂ ਦੇ ਘਰਾਂ 'ਚ ਚਰਨ ਪਾਏ ਅਤੇ ਲਾਗੇ ਇੱਕ ਨਾਲ ਕੋਈ ਤਕਰੀਬਨ ਇੱਕ ਫਰਲਾਂਗ 'ਤੇ ਨਾਲ ਬੇਗਮਪੁਰਾ ਪਿੰਡ ਹੈ। ਉਸ ਜਗ੍ਹਾ ਜਾ ਕੇ ਉੱਥੇ ਉਹਨਾਂ ਨੇ ਵੀ ਆਣ ਕੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਸਾਡਾ ਪਿੰਡ ਨਾਲ ਹੀ ਹੈ, ਕੋਈ ਦੂਰ ਨਹੀਂ, ਅਤੇ ਕਿਰਪਾ ਕਰ ਦਿਓ। ਸੱਚੇ ਪਾਤਸ਼ਾਹ ਨੇ ਕਿਹਾ ਠੀਕ ਹੈ, ਚਲੋ ਬਈ। ਅਸੀਂ ਛੋਟੇ ਛੋਟੇ ਹੁੰਦੇ ਹਾਂ ਉਦੋਂ, ਅਸੀਂ ਸੱਚੇ ਪਾਤਸ਼ਾਹ ਦੇ ਮਤਲਬ ਅੱਗੇ ਅੱਗੇ ਦੌੜੇ ਅਤੇ ਜਿੱਥੇ ਚਰਨ ਪਾਉਣੇ ਸਨ ਇੱਕ ਦੋ ਘਰਾਂ 'ਚ, ਉੱਥੇ ਚਰਨ ਪਾਏ ਸੱਚੇ ਪਾਤਸ਼ਾਹ ਨੇ। ਅਤੇ ਵਾਪਸੀ ਜਦੋਂ ਵਾਪਸੀ ਆਉਣ ਲੱਗੇ ਤਾਂ ਗੱਡੀਆਂ ਇੱਧਰ ਹੀ ਸਨ ਸਾਡੇ, ਜਿਹੜੇ ਅਸੀਂ ਪਿੰਡ 'ਚ ਰਹਿੰਦੇ ਹਾਂ ਉਸ ਪਿੰਡ ਵੱਲ। ਅਤੇ ਆਉਂਦਿਆਂ ਇੱਕ ਉੱਥੇ ਇੱਕ ਮਕਬਰਾ ਹੈ ਬੇਗਮਪੁਰੇ ਦੇ ਵਿੱਚ। ਉਹ ਮਕਬਰਾ ਐਡਾ ਕੁ ਵੱਡਾ ਹੋਏਗਾ ਜਿੱਡਾ ਕੁ ਸਾਡਾ ਪ੍ਰਤਾਪ ਮੰਦਰ ਦਾ ਹਾਲ ਹੈ ਨਾ, ਐਡਾ ਕੁ ਵੱਡਾ ਉਹ ਮਕਬਰਾ ਹੈ। ਸੱਚੇ ਪਾਤਸ਼ਾਹ ਇੱਕ ਉਹ ਮਕਬਰੇ ਦੀ ਇੱਕ ਦੀਵਾਰ ਜਿਹੜੀ ਸੀ ਨਾ, ਉਹ ਇੱਟ ਜਿਹੀ ਨਿਕਲੀ ਸੀ ਅਤੇ ਉੱਥੋਂ ਛਾਲ ਮਾਰੀ ਅਤੇ ਸਿੱਧਾ ਅੰਦਰ ਚਲੇ ਗਏ ਉਸ ਹਾਲ ਦੇ ਵਿੱਚ। ਹਾਲ 'ਚ ਜਾ ਕੇ ਅਤੇ ਸੱਚੇ ਪਾਤਸ਼ਾਹ ਇਸ ਤਰ੍ਹਾਂ ਨਾਲ ਚਾਰ ਚੁਫੇਰੇ ਸੈਂਟਰ ਜਾ ਕੇ ਚਾਰ ਚੁਫੇਰੇ ਘੁੰਮਣ ਲੱਗ ਪਏ। ਇਸ ਤਰ੍ਹਾਂ ਚਾਰ ਚੁਫੇਰੇ ਇਸ ਤਰ੍ਹਾਂ ਮਤਲਬ ਕਿ ਆਪਣੇ ਆਪ ਨੂੰ ਘੁੰਮਣ ਰਹੇ, ਵੇਖਣ ਰਹੇ ਨੇ। ਕਹਿੰਦੇ ਨੇ ਵੀ ਇਹ ਜਿਹੜਾ ਨਾ, ਜਿਹੜੇ ਨਾਲ ਸਿੱਖ ਸਨ ਉਹਨੂੰ ਕਹਿੰਦੇ ਵੀ ਗੱਲ ਹੈ ਇੱਦਾਂ, ਜਿਨ੍ਹਾਂ ਨੇ ਮੱਕਾ ਨਹੀਂ ਮੱਕਾ ਜਿਨ੍ਹਾਂ ਨੇ ਨਹੀਂ ਵੇਖਿਆ ਨਾ, ਉਹ ਇੱਥੇ ਇਹ ਵੇਖ ਲਓ, ਇਹ ਮੱਕੇ ਦੀ ਸ਼ਕਲ ਜੇ ਪੂਰੀ।
ਬਸ ਜਿਨ੍ਹਾਂ ਨੇ ਮੱਕਾ ਨਹੀਂ ਵੇਖਿਆ, ਸਮਝ ਲਓ ਇਹ ਮੱਕਾ ਜੇ, ਬਿਲਕੁਲ ਡਿੱਟੋ ਉਹ ਹੀ ਸਭ ਕੁਛ ਹੈਗਾ। ਲਾਗੋਂ ਇੱਕ ਸਿੱਖ ਕਹਿੰਦਾ ਹੈ, ਕਹਿੰਦਾ ਸੱਚੇ ਪਾਤਸ਼ਾਹ ਜੀ, ਲਾਗੋਂ ਸਿੱਖ ਕਹਿੰਦਾ, ਲਾਗੇ ਸਿੱਖ ਨੂੰ ਹੀ ਕਹਿੰਦਾ, ਸੱਚੇ ਪਾ ਸੱਚੇ ਪਾਤਸ਼ਾਹ ਕਹਿ ਰਹੇ ਨੇ ਕਿ ਸੱਚੇ ਪਾਤਸ਼ਾਹ ਮੱਕੇ ਗਏ ਹੋਣਗੇ। ਸੱਚੇ ਪਾਤਸ਼ਾਹ ਕਹਿਣ ਦੇ ਨੇ ਵੀ ਇਹ ਮੱਕਾ ਹੈ। ਅਤੇ ਸਤਿਗੁਰਾਂ ਨੇ ਨਾ ਤਿਰਛੀ ਨਗਰ ਨਜ਼ਰ ਕੀਤੀ, ਕਹਿੰਦੇ ਇਹਨੂੰ ਕੀ ਪਤਾ। ਫਿਰ ਉਸ ਤੋਂ ਬਾਅਦ ਫਿਰ ਸਾਡੇ ਉੱਥੇ ਆ ਗਏ, ਸਾਡੇ ਆਣ ਕੇ ਅਤੇ ਆਪਣਾ ਵਾਹਵਾ ਜਿਸ ਵੇਲੇ ਸਤਿਗੁਰ ਆ ਜਾਂਦੇ ਨੇ ਉਦੋਂ ਘਰ ਵੱਧ ਜਾਂਦੇ ਨੇ, ਅਤੇ ਉਸ ਤੋਂ ਬਾਅਦ ਭਾਵੇਂ ਘੱਟ ਹੀ ਜਾਣ। ਅਤੇ ਫਿਰ ਸੱਚੇ ਪਾਤਸ਼ਾਹ ਤੋਂ ਬਾਅਦ ਸਤਿਗੁਰੂ ਜਗਜੀਤ ਸਿੰਘ ਜੀ ਦਾ ਟਾਈਮ ਆਇਆ ਅਤੇ ਸਤਿਗੁਰੂ ਜੀ ਸਾਨੂੰ ਤਾਂ ਹੁਣ ਪਤਾ ਨਹੀਂ ਕਿਉਂ ਕਿ ਉਹ ਸਾਡੇ ਨਾਲ ਬਹੁਤ ਪਿਆਰ ਕਰਦੇ ਰਹੇ ਨੇ, ਬੜਾ ਉਹਨਾਂ ਨੇ ਪਿਆਰ ਦਿੱਤਾ ਹੈ। ਅਤੇ ਇੱਕ ਦਿਨ ਰੇਲ ਗੱਡੀ 'ਤੇ ਆਏ ਸੱਚੇ ਪਾਤਸ਼ਾਹ ਜੀ ਇੱਥੇ ਦਿੱਲੀ ਰੇਲਵੇ ਸਟੇਸ਼ਨ 'ਤੇ। ਉਦੋਂ ਜੇ ਗੱਡੀਆਂ ਘੱਟ ਹੀ ਸਨ ਅਤੇ ਰੇਲ 'ਤੇ ਆਏ ਜਿਸਲੇ, ਤਾਂ ਸੰਗਤ ਗਈ ਉੱਥੇ ਅਤੇ ਅਸੀਂ ਵੀ ਗਏ, ਜਾ ਕੇ ਮੱਥਾ ਟੇਕਿਆ ਸੱਚੇ ਪਾਤਸ਼ਾਹ ਨੂੰ ਜਿਸ ਨੂੰ ਰੇਲ ਤੋਂ ਉਤਰੇ ਨੇ। ਅਤੇ ਮੈਂ ਕਿਹਾ ਇੱਥੇ ਭੀੜ ਬੜੀ, ਅਤੇ ਪਿਛਲੇ ਪਾਸੇ ਹੋ ਕੇ ਅਤੇ ਖਲੋ ਜਾਈਏ, ਦਰਸ਼ਨ ਕਰੀਏ ਸੱਚੇ ਪਾਤਸ਼ਾਹ ਦੇ। ਅਤੇ ਸੱਚੇ ਪਾਤਸ਼ਾਹ ਨੂੰ ਇੱਕ ਸਿੱਖ ਨੇ ਗੁਲਦਸਤਾ ਜਿਹੜਾ ਨਾ ਉਹ ਭੇਟ ਕੀਤਾ। ਅਤੇ ਸੱਚੇ ਪਾਤਸ਼ਾਹ ਇੰਝ ਚਾ ਵੇਖ ਕੇ ਨਾ ਇਸ ਤਰ੍ਹਾਂ ਸਤਿਗੁਰੂ ਜਗਜੀਤ ਸਿੰਘ ਜੀ, ਅਤੇ ਕਹਿੰਦੇ ਨੇ ਸਿੱਖ ਨੂੰ, ਕਹਿੰਦੇ ਨੇ ਬਈ ਵਸਨ ਸਿੰਘ ਕਿੱਥੇ ਆ? ਆਂਦੇ ਜੀ ਉਹ ਪਿੱਛੇ ਆ। ਇਹ ਬੁਲਾਓ ਉਹਨੂੰ। ਬੁਲਾਇਆ ਜਿਹੜੇ, ਅਤੇ ਮੈਨੂੰ ਕਹਿੰਦੇ ਨੇ ਜੀ ਸੱਚੇ ਪਾਤਸ਼ਾਹ ਯਾਦ ਕਰ ਰਹੇ ਨੇ। ਮੈਂ ਜੀ ਲਓ ਜੀ, ਮੈਂ ਜਾ ਕੇ ਸੱਚੇ ਪਾਤਸ਼ਾਹ ਨਮਸਕਾਰ ਕੀਤੀ। ਮੈਂ ਸੱਚੇ ਪਾਤਸ਼ਾਹ ਜੀ ਹੁਕਮ, ਅਤੇ ਸੱਚੇ ਪਾਤਸ਼ਾਹ ਨੇ ਗੁਲਦ ਗੁਲਦਸਤਾ ਫੜਿਆ ਸੀ, ਉਹਨਾਂ ਮੈਨੂੰ ਗੁਲਦਸਤਾ ਇੰਝ ਫੜਾ ਦਿੱਤਾ, ਹਾਂਜੀ, ਅਤੇ ਨਾਲ ਮੁਸਕਰਾਏ। ਮੈਂ ਵੀ ਬਹੁਤ ਖੁਸ਼ ਹੋ ਗਿਆ, ਹਾਂਜੀ, ਕਿ ਸਾਰੀ ਸਾਧ ਸੰਗਤ ਦੇ ਵਿੱਚ ਮੈਨੂੰ ਗੁਲਦ ਗੁਲਦਸਤਾ ਸੱਚੇ ਪਾਤਸ਼ਾਹ ਨੇ ਦਿੱਤਾ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਜਿਹੜੇ ਨੇ ਕੁਝ ਅਰਸੇ ਬਾਅਦ ਫਿਰ ਕੀ ਹੁੰਦਾ ਕਿ ਸੱਚੇ ਪਾਤਸ਼ਾਹ ਆਪਣੇ ਆਪ ਹੀ ਮੈਨੂੰ ਫੋਨ ਕਰ ਦਿੰਦੇ ਹਨ। ਪਹਿਲਾ ਜਿੱਦਣ ਫੋਨ ਸੱਚੇ ਪਾਤਸ਼ਾਹ ਦਾ ਆਇਆ ਨਾ, ਅਤੇ ਸੱਚੇ ਪਾਤਸ਼ਾਹ ਨੇ ਡਾਇਰੈਕਟ ਆਪ ਫੋਨ ਕੀਤਾ ਅਤੇ ਮੈਂ ਪਛਾਣਿਆ ਨਾ ਪਹਿਲੇ ਤਾਂ। ਥੋੜ੍ਹੀ ਦੇਰ ਬਾਅਦ ਨਾ ਮੈਨੂੰ ਫਿਰ ਯਾਦ ਜਿਹੀ ਆ ਗਈ, ਮੈਂ ਸੱਚੇ ਪਾਤਸ਼ਾਹ ਜੀ ਗਲਤੀ ਹੋ ਗਈ ਹੈ, ਬੜੀ ਕਿਰਪਾ ਕੀਤੀ ਆਪ ਜੀ ਨੇ ਫੋਨ ਕੀਤਾ। ਅਤੇ ਉਸ ਤੋਂ ਬਾਅਦ ਫਿਰ ਸੱਚੇ ਪਾਤਸ਼ਾਹ ਜੀ ਮਤਲਬ ਕਿ ਇੰਨਾ ਪਿਆਰ ਦਿੰਦੇ ਰਹੇ ਕਿ ਜਿਹਦਾ ਕੋਈ ਹਿਸਾਬ ਨਹੀਂ। ਫਿਰ ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਬਾਹਰ ਗਏ, ਬਾਹਰ ਗਏ ਅਤੇ ਹੁਣ ਮੈਨੂੰ ਇੰਨਾ ਧਿਆਨ ਭੁੱਲ ਗਿਆ ਕਿ ਕੈਨੇਡਾ ਸੀ ਕਿ ਅਮਰੀਕਾ ਸੀ ਕਿ ਇੰਗਲੈਂਡ ਸੀ, ਇਹਨਾਂ ਮੁਲਕਾਂ 'ਚੋਂ ਇੱਕ ਮੁਲਕ ਸੀ। ਸੱਚੇ ਪਾਤਸ਼ਾਹ ਉੱਥੇ ਫੋਨ ਕੀਤਾ ਜਿਸਲੇ, ਉਹ ਐਡੀ ਪਿਆਰੀ ਆਵਾਜ਼, ਭਈ ਮੈਨੂੰ ਅੱਜ ਵੀ ਮੇਰੇ ਕੰਨਾਂ 'ਚ ਉਹ ਆਵਾਜ਼ ਜਿਹੜੀ ਉਸ ਤਰ੍ਹਾਂ ਹੀ ਗੂੰਜਦੀ, ਅੱਜ ਵੀ, ਅੱਜ ਦੀ ਡੇਟ 'ਚ ਵੀ ਉਸੇ ਤਰ੍ਹਾਂ ਹੀ ਜਿਸ ਵੇਲੇ ਉਹ ਬਚਨ ਕਰ ਰਹੇ ਆ ਤਾਂ ਉਹ ਆਵਾਜ਼ ਗੂੰਜਣ ਲੱਗ ਪੈਂਦੀ ਹੈ। ਅਤੇ ਸੱਚੇ ਪਾਤਸ਼ਾਹ ਨੇ ਫੋਨ ਕੀਤਾ, ਵਸਨ ਸਿੰਘ ਤੇਰੀ ਯਾਦ ਆ ਗਈ ਹੈ। ਮੈਂ ਜੀ ਧੰਨ ਭਾਗ ਸੱਚੇ ਪਾਤਸ਼ਾਹ ਜੀ, ਬੜੀ ਕਿਰਪਾ ਕੀਤੀ ਆਪ ਨੇ ਅਤੇ ਬਹੁਤ ਬਖਸ਼ਿਸ਼ ਕੀਤੀ ਮੇਰੇ 'ਤੇ। ਕਹਿਣ ਲੱਗੇ ਗੱਲ ਇਸ ਤਰ੍ਹਾਂ ਵੀ ਮੇਰਾ ਜੀਅ ਕਰਦਾ ਮੈਂ ਇੱਥੋਂ ਦਾ ਤੈਨੂੰ ਹੁਣ ਸੀਨ ਦੱਸਾਂ ਸਾਰਾ। ਮੈਂ ਜੀ ਸੱਤ ਬਚਨ। ਸੱਚੇ ਪਾਤਸ਼ਾਹ ਨੇ ਕਹਿਣ ਲੱਗੇ ਵੀ ਵਸਨ ਸਿੰਘ ਸਾਡੀ ਜਿਹੜੀ ਗੱਡੀ ਹੈ ਉਹ ਇਸ ਵੇਲੇ ਬਰਫ਼ ਅੱਗੇ ਪੈ ਗਈ ਹੈ ਜ਼ਿਆਦਾ ਅਤੇ ਗੱਡੀ ਫਰਸ ਬਰਫ਼ ਦੇ ਵਿੱਚ ਫਸ ਗਈ ਹੈ ਅਤੇ ਅਸੀਂ ਹੁਣ ਇੱਥੇ ਰੁਕੇ ਹਾਂ ਅਤੇ ਹੁਣ ਗੱਡੀਆਂ ਜਿਹੜੀਆਂ ਨੇ ਬਰਫ਼ ਹਟਾਉਣ ਵਾਲੀਆਂ ਆਈਆਂ ਨੇ ਅਤੇ ਉਹ ਬਰਫ਼ ਹਟਾ ਰਹੀ ਹੈ। ਅਤੇ ਇੱਥੋਂ ਦਾ ਮੈਂ ਸੀਨ ਦੱਸਣਾ ਵੀ ਇਸ ਵੇਲੇ ਸਾਰੇ ਪਾਸੇ ਪਹਾੜੀਆਂ ਨੇ ਅਤੇ ਪਹਾੜੀਆਂ ਇੱਦਾਂ ਦੀਆਂ ਨੇ ਜਿਕੂ ਕਿ ਰੂੰ ਦੀਆਂ ਪਹਾੜੀਆਂ ਨੇ, ਚਿੱਟੀਆਂ ਦੁੱਧ ਪਹਾੜੀਆਂ ਨੇ ਰੂੰ ਵਰਗੀਆਂ। ਅਤੇ ਫਲਾਣੀ ਜਗ੍ਹਾ ਵਾ, ਜਗ੍ਹਾ ਦਾ ਵੀ ਨਾਂ ਭੁੱਲ ਗਿਆ। ਅਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਵਸਨ ਸਿੰਘ ਹੁਣ ਇਸ ਤਰ੍ਹਾਂ ਵੀ ਬਰਫ਼ ਅੱਗੋਂ ਹਟ ਗਈ ਹੈ ਅਤੇ ਹੁਣ ਮੈਂ ਨਾ ਚੱਲਿਆ, ਸਤਿ ਸ੍ਰੀ ਅਕਾਲ। ਫਿਰ ਇੱਕ ਵਾਰੀ ਦਾ ਬਚਨ ਹੈ ਭਈ ਇੱਕ ਘਰ ਦੇ ਵਿੱਚ ਸੱਚੇ ਪਾਤਸ਼ਾਹ ਚਰਨ ਪਾ ਰਹੇ ਸਨ ਅਤੇ ਮੈਨੂੰ ਬੁਲਾਇਆ ਵੀ ਅੱਗੇ ਆ। ਮੈਂ ਅੱਗੇ ਆਇਆ ਅਤੇ ਸੱਚੇ ਪਾਤਸ਼ਾਹ ਨੇ ਮੈਨੂੰ ਨਾ ਜੱਫੀ 'ਚ ਲੈ ਲਿਆ। ਜੱਫੀ 'ਚ ਲਿਆ ਅਤੇ ਉਹ ਜਦੋਂ ਉਹ ਕਮਰੇ ਵਿੱਚ ਵੜਨਾ ਸੀ ਨਾ, ਮੈਂ ਕਿਹਾ ਵੀ ਗੱਲ ਇੱਦਾਂ ਹੁਣ ਮੈਂ ਸੱਚੇ ਪਾਤਸ਼ਾਹ ਤੋਂ ਅੱਗੇ ਜੱਫੀ 'ਚ ਲਿਆ ਅਤੇ ਅੱਗੇ ਹੁੰਦਾ ਚੰਗਾ ਨਹੀਂ ਲੱਗਦਾ। ਮੈਂ ਨਾ ਥੋੜ੍ਹਾ ਜਿਹਾ ਆਪਣਾ ਪਾਸਾ ਜਿਹਾ ਵੱਟਿਆ ਅਤੇ ਸੱਚੇ ਪਾਤਸ਼ਾਹ ਮੈਂ ਪਹਿਲੇ ਲੰਘਣ। ਅਤੇ ਮਤਲਬ ਕਿ ਇੱਦਾਂ ਸੱਚੇ ਪਾਤਸ਼ਾਹ ਇੰਨਾ ਪਿਆਰ ਦਿੰਦੇ ਰਹੇ ਕਿ ਜਿਹਦਾ ਕੋਈ ਹਿਸਾਬ ਨਹੀਂ, ਅੰਤ ਨਹੀਂ। ਸਤਿਗੁਰੂ ਜਗਜੀਤ ਸਿੰਘ ਦਾ ਇੰਨਾ ਪਿਆਰ ਮਿਲਿਆ ਕਿ ਸਾਡਾ ਪਰਿਵਾਰ ਵੀ ਜਿਹੜਾ ਉਹ ਸਤਿਗੁਰਾਂ ਦਾ ਪੂਰਾ ਸ਼ਰਧਾਲੂ ਹੈ। ਕੋਈ ਵੀ ਕੰਮ ਹੋਵੇ, ਇੱਥੇ ਵੀ ਕ ਕਈ ਕੰਮ ਹੋਏ ਨੇ। ਸਾਡੇ ਪਿਤਾ ਜੀ ਸੰਤ ਬਚਨ ਸਿੰਘ ਜੀ, ਉਹਨਾਂ ਦੀ ਉਮਰ ਇੱਕ ਸੌ ਤੇਰ੍ਹਾਂ ਸਾਲ ਦੇ ਹੋ ਕੇ ਉਹ ਚੜ੍ਹਾਈ ਕੀਤੇ ਨੇ। ਸਾਰੀ ਉਮਰ ਉਹਨਾਂ ਵੱਡੀ ਮਰਜ਼ਾਦਾ ਰੱਖੀ ਹੈ। ਘਰ ਉਹਨਾਂ ਪ੍ਰਸ਼ਾਦਾ ਨਹੀਂ ਛਕਿਆ, ਆਪਣਾ ਪ੍ਰਸ਼ਾਦਾ ਬਣਾ ਕੇ ਛਕਦੇ ਰਹੇ ਨੇ। ਅਤੇ ਰਾਤੀ ਉਹਨਾਂ ਨੇ ਬਾਰ੍ਹਾਂ ਵਜੇ ਉੱਠ ਕੇ ਅਤੇ ਨਾਮ ਸਿਮਰਨ 'ਤੇ ਬਹਿ ਜਾਣਾ ਅਤੇ ਆਪਣਾ ਸਵੇਰ ਤੱਕ ਭਜਨ ਸਿਮਰਨ ਕਰਕੇ ਅਤੇ ਫੇਰ ਕੰਮਕਾਰ ਵੀ ਕਰਨਾ। ਮਤਲਬ ਉਸ ਤੋਂ ਬਾਅਦ ਫਿਰ ਉਹ ਪੰਤਾਲੀ ਸਾਲ ਨਾਮਧਾਰੀ ਧਰਮਸ਼ਾਲਾ ਸਾਹਪੁਰਾ, ਜਿਹੜੀ ਕਿ ਸਾਰੀ ਸੰਗਤ ਉੱਥੇ ਉਹਨਾਂ ਨੂੰ ਜਾਣਦੀ ਹੈ, ਪੰਤਾਲੀ ਸਾਲ ਲਗਾਤਾਰ ਉਹਨਾਂ ਨੇ ਰਾਤੀ ਉਹਨਾਂ ਅੱਠ ਵਜੇ ਚੌਂਕੜਾ ਲਾਉਣਾ ਅਤੇ ਸਵੇਰੇ ਚੌਂਕੜਾ ਖੋਲ੍ਹਣਾ ਆਪਣਾ, ਮਤਲਬ ਕਿ ਇੰਨੀ ਉਹਨਾਂ ਨੇ ਬੰਦਗੀ ਕੀਤੀ ਹੈ। ਬਾਕੀ ਕਲੋਨੀ ਦੇ ਵਿੱਚ ਜੇ ਕੋਈ ਬੱਚਾ ਹੋਣਾ ਕੋਈ ਵੀ ਜਿਹਦਾ, ਉਹਨਾਂ ਆਣ ਕੇ ਪਿਤਾ ਜੀ ਨੂੰ ਕਹਿਣਾ ਵੀ ਇਹਨਾਂ ਦੇ ਸਿਰ 'ਤੇ ਹੱਥ ਰੱਖੋ। ਸਾਰੀ ਕਲੋਨੀ ਵਾਲੇ ਉਹਨਾਂ ਨੂੰ ਇਸ ਤਰ੍ਹਾਂ ਮੰਨਦੇ ਸਨ ਅਤੇ ਬਹੁਤ ਕਲੋਨੀ ਵਾਲੇ ਵੀ ਉਹਨਾਂ ਦਾ ਸਤਿਕਾਰ ਕਰਦੇ ਸਨ। ਇੱਕ ਵਾਰੀ ਕੀ ਹੋਇਆ, ਉਹਨਾਂ ਦੇ ਕੋਈ ਐਸਾ ਨੁਕਸ ਪੈ ਗਿਆ ਜਿਹੜੇ ਉਹਨਾਂ ਦੇ ਇਹ ਨਹੁੰਆਂ ਤੋਂ ਲੱਗ ਕੇ ਅਤੇ ਪੂਰੇ ਹੱਥ ਜਿਹੜੇ ਨੇ ਆਪਣਾ ਇੱਥੋਂ ਅਰਕਾਂ ਤੱਕ ਦੋਵੇਂ ਹੱਥ ਉਹ ਸੁੰਨ ਹੋ ਗਏ। ਉੱਧਰੋਂ ਪੈਰਾਂ ਤੋਂ ਨਹੁੰਆਂ ਤੋਂ ਲੱਗ ਕੇ ਅਤੇ ਗੋਡਿਆਂ ਤੱਕ ਉਹਨਾਂ ਦੇ ਹੱਥ ਮਤਲਬ ਜਿਹੜੇ ਹਨ ਸੁੰਨ ਹੋ ਗਏ ਗੋਡੇ ਵੀ। ਅਤੇ ਜੇ ਉਹ ਤੁਰਨ, ਲਾਠੀ ਨਾਲ ਤੁਰਦੇ ਸਨ ਅਤੇ ਤੁਰਦਿਆਂ ਕੀ ਹੁੰਦਾ ਸੀ, ਉਹਨਾਂ ਦੇ ਪੈਰ ਥੱਲੇ ਰਗੜ ਜਾਂਦੇ ਸਨ ਅਤੇ ਖੂਨ ਵਗਣਾ ਸ਼ੁਰੂ ਹੋ ਜਾਂਦਾ ਸੀ ਅਤੇ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਕਿ ਮੇਰੇ ਪੈਰ ਥੱਲੇ ਰਗੜੇ ਜਾਂਦੇ ਨੇ, ਜ਼ਿਆਦਾ ਚੁੱਕੇ ਵੀ ਨਹੀਂ ਸੀ ਜਾਂਦੇ। ਰਮੇਸ਼ ਨਗਰ ਸਤਿਗੁਰੂ ਜਗਜੀਤ ਸਿੰਘ ਜੀ ਆਏ ਅਤੇ ਆਏ ਉੱਥੇ ਜਾ ਕੇ ਮੈਂ ਵੀ ਖਲੋ ਗਿਆ ਨਾਲ, ਪਿਤਾ ਜੀ ਵੀ ਖਲੋ ਗਏ ਅਤੇ ਅਰਜ਼ ਕੀਤੀ ਅਤੇ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਇਹਨਾਂ ਦੇ ਇਸ ਤਰ੍ਹਾਂ ਜਿਹੜੇ ਨਾ ਹੱਥ ਅਤੇ ਪੈਰ ਉਹ ਸੌਂਦੇ ਨੇ ਅਤੇ ਬਖਸ਼ਿਸ਼ ਕਰੋ, ਚੱਲਣਾ ਫਿਰਨਾ ਜਿਹੜਾ ਨਾ ਉਹ ਮੁਸ਼ਕਲ ਹੋ ਗਿਆ ਹੁਣ। ਸਤਿਗੁਰੂ ਜੀ ਨੇ ਇਸ ਤਰ੍ਹਾਂ ਅਸੀਂ ਖਲੋਤੇ ਹਾਂ, ਉਦੋਂ ਰਮੇਸ਼ ਨਗਰ ਨਾ ਸਟੇਜ ਨਹੀਂ ਸੀ ਹੁੰਦੀ, ਅਜੇ ਸਟੇਜ ਤੋਂ ਬਗੈਰ ਥੱਲੇ ਆਸਣ ਲੱਗਦਾ ਏ। ਅਤੇ ਸੱਚ ਪਾਤਸ਼ਾਹ ਨੇ ਇੰਝ ਵੇਖਿਆ ਤਾਂ ਪਿਤਾ ਜੀ ਵੱਲ, ਆਂਹਦੇ ਨੇ ਵੀ ਤੇਰੇ ਕੋਈ ਨੁਕਸ ਦੀ ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ, ਕੀ ਨੁਕਸ ਹੈ ਤੈਨੂੰ। ਐ ਚਲੋ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਅਤੇ ਇਹ ਠੀਕ ਹੋ ਜਾਏਗਾ। ਇਹਨਾਂ ਬਚਨ ਕੀਤਾ। ਉਸ ਤੋਂ ਬਾਅਦ ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜਾ ਨੁਕਸ ਥੱਲਿਓਂ ਉੱਪਰ ਨੂੰ ਜਾਂਦਾ ਸੀ ਉਹ ਉੱਪਰੋਂ ਐਂ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ। ਬਾਹਾਂ ਦਾ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ, ਗੋਡਿਆਂ ਦਾ ਵੀ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ, ਨਹੁੰਆਂ ਤੱਕ ਜਾ ਕੇ ਖਤਮ, ਬਿਲਕੁਲ ਐਨ ਨੌ ਬਰ ਨੌ ਹੋ ਗਏ। ਇਹ ਸਤਿਗੁਰੂ ਜਗਜੀਤ ਸਿੰਘ ਦੀ ਵਡਿਆਈ ਹੈ। ਅਤੇ ਸਾਡੇ ਇੱਥੇ ਸਾਡਾ ਭਰਾ ਰਤਨ ਸਿੰਘ ਹੈ, ਨਾਲ ਹੀ ਘਰ ਹੈ ਉਹਦਾ, ਅਤੇ ਉਹਦਾ ਲੜਕਾ ਗੁਰਸੇਵਕ ਇਹ ਜੈਪੁਰ ਗੋਲਡਨ ਜਿਹੜਾ ਹੋਸਪਿਟਲ ਹੈ, ਉਹ ਬਿਮਾਰ ਬਹੁਤ ਹੋ ਗਿਆ, ਖੂਨ ਦੀਆਂ ਉਲਟੀਆਂ, ਬੁਰਾ ਹਾਲ, ਅਤੇ ਸਾਰੇ ਰਿਸ਼ਤੇਦਾਰ ਉੱਥੇ ਇਕੱਠੇ ਆਪਣਾ ਹੋਏ ਹੋਸਪਿਟਲ, ਵੀ ਪਤਾ ਨਹੀਂ ਹੁਣ ਵੀ ਕੀ ਹੋ ਜਾਣਾ ਅਤੇ ਹੁਣ ਵੀ ਕੀ ਹੋ ਜਾਣਾ, ਹਾਲਤ ਇਹੋ ਜਿਹੀ ਹੋ ਗਈ। ਫੇਰ ਕਹਿਣ ਲੱਗੇ ਵੀ ਸਤਿਗੁਰਾਂ ਦੇ ਚਰਨਾਂ 'ਚ ਅਰਜ਼ ਕਰ ਲਓ, ਸੱਚੇ ਪਾਤਸ਼ਾਹ ਕਿਰਪਾ ਕਰ ਦੇਣ। ਸੱਚੇ ਪਾਤਸ਼ਾਹ ਚਰਨਾਂ 'ਚ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰੋ, ਇਹ ਹਾਲਤ ਹੈ ਬੱਚੇ ਦੀ ਅਤੇ ਇਹ ਹੁਣ ਬਖਸ਼ਿਸ਼ ਕਰੋ, ਇਹਦਾ ਹੁਣ ਪਤਾ ਨਹੀਂ, ਸਾਨੂੰ ਤਾਂ ਕੋਈ ਨਹੀਂ ਲੱਗਦਾ ਪਤਾ ਵੀ ਕੀ ਹੋਏਗਾ। ਸੱਚੇ ਪਾਤਸ਼ਾਹ ਕਹਿੰਦੇ ਨੇ ਕੋਈ ਨਹੀਂ, ਤੁਸੀਂ ਨਾ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰੋ ਅਤੇ ਠੀਕ ਹੋ ਜਾਏਗਾ। ਅਤੇ ਇੱਕ ਸਾਡੇ ਨਾ ਹੈਗਾ ਸੀ ਉਹਨਾਂ ਦੇ ਕੋਲ ਇੱਕ ਜਿਹੜਾ ਨਾ ਫਰੂਟ ਦਾ ਇਲਾਜ ਕਰਦਾ, ਉਹਦਾ ਨਾਮ ਮੈਨੂੰ ਭੁੱਲ ਗਿਆ ਹੈ, ਮਤਲਬ ਕਿ ਇੱਥੇ ਕਰੋਲ ਬਾਗ ਹੀ ਉਹਦੀ ਦੁਕਾਨ ਸੀ, ਤਾਂ ਫਰੂਟਾਂ ਦਾ ਇਲਾਜ ਕਰਦਾ ਸੀ ਜੋ ਵੀ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਵੀ ਜਾ ਬਈ ਜਾਓ, ਉਹਨੂੰ ਬੁਲਾ ਕੇ ਲਿਆਓ ਅਤੇ ਉਹਨੂੰ ਦਿਖਾਓ। ਉਹਦੇ ਕੋਲ ਗਏ, ਉਹ ਵੀ ਆਇਆ, ਉਹਨੇ ਵੀ ਆਪਣੇ ਜੋ ਦੱਸਿਆ ਅਤੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਹੁਕਮ ਕੀਤਾ ਵੀ ਤੁਸੀਂ ਇੱਦਾਂ ਕਰੋ, ਨਿਤਨੇਮ ਜਿਹੜਾ ਨਾ ਬਹਿ ਕੇ ਕਰੋ ਅਰਦਾਸ ਕਰਕੇ, ਅਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਵੇਖੋ ਜੀ, ਜਦੋਂ ਅਰਦਾਸ ਕਰਕੇ ਨਿਤਨੇਮ ਕਰਨਾ ਸ਼ੁਰੂ ਕਰਤਾ, ਉਸ ਤੋਂ ਬਾਅਦ ਜਿਹੜੀ ਖੂਨ ਦੀ ਉਲਟੀ ਜਿਹੜੀ ਉਹ ਨਹੀਂ ਆਈ। ਸਤਿਗੁਰਾਂ ਨੇ ਕਿਰਪਾ ਕਰਤੀ ਅਤੇ ਉਹ ਨੌ ਬਰਾਉ ਬਿਲਕੁਲ ਠੀਕ ਹੋ ਗਿਆ। ਉਸ ਤੋਂ ਬਾਅਦ ਫਿਰ ਛੁੱਟੀਆਂ ਹੋ ਗਈਆਂ। ਅਤੇ ਦੂਜੀ ਗੱਲ ਇਹ ਹੈ, ਇੱਕ ਮੇਰੇ ਨਾਲ ਸਤਿਗੁਰਾਂ ਨੇ ਇਹ ਘਟਨਾ ਵਰਤਾਈ ਵੀ ਅਸੀਂ ਘੜੀਆਂ ਦਾ ਕੰਮ ਕਰਦੇ ਸਾਂ ਅਤੇ ਘੜੀਆਂ ਦੇ ਕੰਮ ਦੇ ਵਿੱਚ ਸਾਨੂੰ ਹੋ ਗਿਆ ਬਹੁਤ ਨੁਕਸਾਨ। ਜਿਸ ਤਰ੍ਹਾਂ ਚਾਰ ਪੰਜ ਲੱਖ ਵਿਆਜੀ ਚੁੱਕ ਲਿਆ, ਅੱਠ ਦਸ ਲੱਖ ਉੱਦਾਂ ਲੋਕਾਂ ਦਾ ਦੇਣਾ, ਅਤੇ ਬਹੁਤ ਹੀ ਜ਼ਿਆਦਾ ਮਤਲਬ ਨੁਕਸਾਨ ਹੋਇਆ। ਅਤੇ ਸੱਚੇ ਪਾਤਸ਼ਾਹ ਚਰਨਾਂ 'ਚ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਅਤੇ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਕਿ ਮਤਲਬ ਕਿ ਬੜੀ ਦਿੱਕਤ ਹੋ ਰਹੀ ਹੈ ਇਸ ਲਈ। ਸੱਚੇ ਪਾਤਸ਼ਾਹ ਆਂਦੇ ਨੇ ਅੱਛਾ, ਫਿਰ ਤੇਰੇ ਨਾਲ ਬਾਅਦ 'ਚ ਗੱਲ ਕਰਾਂਗੇ। ਮੈਂ ਜੀ ਸੱਤ ਵਚਨ। ਸੱਚੇ ਪਾਤਸ਼ਾਹ ਬਾਹਰ ਗਏ, ਆਂਦੇ ਆਣ ਕੇ ਗੱਲ ਕਰਾਂਗੇ। ਆਏ ਅਤੇ ਉਹ ਜਿਹੜਾ ਕਮਰਾ ਹੁਣ ਜਿੱਥੇ ਸਤਿਗੁਰਾਂ ਦਾ ਕਮਰਾ ਹੁੰਦਾ ਸੀ, ਸਤਿਗੁਰੂ ਜਗਜੀਤ ਸਿੰਘ ਦਾ ਵੀ ਇੱਥੇ ਜਿੱਥੇ ਹੁਣ ਹਾਂਜੀ ਇੱਥੇ ਕਿ ਹੁੰਦਾ ਸੀ। ਅਤੇ ਸਤਿਗੁਰੂ ਸੱਚੇ ਪਾਤਸ਼ਾਹ ਉੱਪਰ ਅਤੇ ਹੰਸਪਾਲ ਵੀ ਨਾਲ। ਕਹਿੰਦੇ ਨੇ ਦੱਸ ਕੀ ਗੱਲ ਹੈ? ਮੈਂ ਜੀ ਇੰਨੇ ਲੱਖ ਦੇਣਾ ਜੇ ਵਿਆਜੀ ਅਤੇ ਇੰਨੇ ਲੱਖ ਦੇਣਾ ਜੇ ਉੱਦਾਂ। ਕਹਿੰਦੇ ਨਹੀਂ ਕੋਈ ਗੱਲ ਨਹੀਂ। ਹੁਣ ਮੈਂ ਜੀ ਫਿਰ ਬਖਸ਼ਿਸ਼ ਕਰੋ। ਕਹਿੰਦੇ ਕਿਰਪਾ ਤਾਂ ਅਸੀਂ ਕਰਤੀ ਹੈ, ਪਰ ਹੁਣ ਤੈਨੂੰ ਦੇਣਾ ਵੀ ਪੈਣਾ ਕੁਛ। ਮੈਂ ਜੀ ਕਿਰਪਾ ਕਰੋ, ਉੱਦਾਂ ਹੀ ਮੇਰੇ 'ਤੇ ਕਿਰਪਾ ਕਰੋ। ਹਾਂਜੀ। ਕਹਿੰਦੇ ਨਹੀਂ, ਤੈਨੂੰ ਕੁਛ ਦੇਣਾ ਵੀ ਪੈਣਾ। ਜਿਹੜੇ ਸੱਚੇ ਪਾਤਸ਼ਾਹ ਨੇ ਦੋ ਵਾਰੀ ਇਸ ਤਰ੍ਹਾਂ ਕਿਹਾ ਨਾ, ਅਤੇ ਫਿਰ ਮੈਂ ਸੋਚਿਆ ਹੁਣ ਤੀਜੀ ਵਾਰੀ ਸੱਚੇ ਪਾਤਸ਼ਾਹ ਕੋਈ ਹੋਰ ਬਚਨ ਨਾ ਕਰ ਦੇਣ, ਅਤੇ ਹੁਣ ਸੱਤ ਬਚਨ ਹੀ ਕਰ ਦਿਓ। ਮੈਂ ਕਿਹਾ ਜੀ ਸੱਤ ਬਚਨ।
ਸੱਚੇ ਪਾਤਸ਼ਾਹ ਕਹਿੰਦੇ ਮੈਂ ਹਫ਼ਤੇ ਕੁ ਤੱਕ ਫੇਰ ਆ ਰਿਹਾ ਅਤੇ ਫਿਰ ਤੇਰੇ ਨਾਲ ਆਣ ਕੇ ਗੱਲ ਕਰਨਾ। ਮੈਂ ਜੀ ਸੱਤ ਵਚਨ ਜੀ। ਹਫ਼ਤੇ ਬਾਅਦ ਸੱਚੇ ਪਾਤਸ਼ਾਹ ਆਏ ਅਤੇ ਰਿਸ਼ਪਾਲ ਨੂੰ ਕਹਿੰਦੇ ਨੇ ਗੱਲ ਇੱਦਾਂ, ਉਹ ਵੱਸਣ ਸਿੰਘ ਬੈਠਾ ਸੰਗਤ 'ਚ, ਪਰ ਉਹ ਸਾਹਮਣੇ ਬੈਠਾ ਏ, ਉਹਨੂੰ ਨਾ ਇਸ ਤਰ੍ਹਾਂ ਕਿਹਾ ਵੀ ਉੱਥੇ ਕੋਠੀ ਆ ਜੇ। ਇਹ ਜਿਹੜੀ ਕੋਠੀ ਸੀ ਨਾ, ਇਹਦੇ ਪਿੱਛੇ ਇੱਕ ਰਾਜੇ ਦੀ ਕੋਠੀ ਹੁੰਦੀ ਸੀ। ਉਸ ਕੋਠੀ 'ਚ ਸੱਚੇ ਪਾਤਸ਼ਾਹ ਦਾ ਪਹਿਲੇ ਡੇਰਾ ਉੱਥੇ ਹੁੰਦਾ ਸੀ। ਉੱਥੇ ਬੁਲਾਇਆ ਮੈਨੂੰ ਅਤੇ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਿਆ ਮੈਂ। ਅਤੇ ਸੱਚੇ ਪਾਤਸ਼ਾਹ ਦੀ ਵੈਸੇ ਇੰਨੀ ਕਿਰਪਾ ਹੁੰਦੀ ਸੀ ਸਾਡੇ 'ਤੇ, ਇੰਨੀ ਉਹਨਾਂ ਦੀ ਬਖਸ਼ਿਸ਼ ਸੀ ਕਿ ਸੱਚੇ ਪਾਤਸ਼ਾਹ ਬਰਾਜੇ ਵੀ ਹੁੰਦੇ ਸਨ ਨਾ, ਅਤੇ ਮੈਂ ਕਮਰੇ ਵਿੱਚ ਚਲ ਜਾਂਦਾ। ਜਿਸਲੇ ਉਧਰ ਕੋਠੀ ਗਏ ਸੀ, ਕੋਠੀ ਗਏ ਅਤੇ ਸੱਚੇ ਪਾਤਸ਼ਾਹ ਇਸ ਤਰ੍ਹਾਂ ਲੇਟੇ ਸਨ। ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਵੱਸਣ ਸਿੰਘ ਆ ਗਿਆ। ਰਿਸ਼ਪਾਲ ਕਹਿੰਦਾ ਹਾਂ ਜੀ ਆ ਗਿਆ ਜੀ। ਅਸੀਂ ਇੱਦਾਂ ਕਰ ਫਿਰ ਉਹ ਅਖਬਾਰ ਦੇ ਉੱਤੇ ਉਹ ਮਾਇਆ ਪਈ ਹੈ ਕੁਛ, ਅਤੇ ਇਸ ਤਰ੍ਹਾਂ ਕਰ ਇਹ ਸਾਰੀ ਇਹਨੂੰ ਵਲੇਟ ਕੇ ਦੇ ਦੇ। ਉਹਨੇ ਕੀਤਾ ਰਿਸ਼ਪਾਲ ਨੇ ਉਹ ਮਾਇਆ ਜਿਹੜੀ ਵਲੇਟ ਕੇ ਸਾਰੀ ਦੇ ਦਿੱਤੀ। ਅਤੇ ਮੇਰੇ ਕੋਲ ਉਸ ਲਈ ਹੁੰਦਾ ਸੀ ਟੁੱਟਾ ਜਿਹਾ ਇੱਕ ਸਕੂਟਰ ਹੁੰਦਾ ਸੀ, ਲਮਰੇਟਾ। ਇਹ ਬੜੀ ਪੁਰਾਣੀ ਗੱਲ ਹੈ, ਹਾਂਜੀ। ਲਮਰੇਟਾ ਸਕੂਟਰ ਬੜਾ ਚਿਰ ਹੋ ਗਿਆ ਬੰਦ ਹੋਏ ਨੂੰ ਵੀ। ਅਤੇ ਮੈਂ ਕੀਤਾ ਵੀ ਉਹ ਲਿਆ ਕੇ ਜਿਹੜੀ ਮਾਇਆ ਉਹਨੇ ਦਿੱਤੀ ਨਾ ਮੈਨੂੰ, ਥੱਲੇ ਲਿਆ ਕੇ ਅਤੇ ਸਕੂਟਰ ਦੀ ਡਿੱਗੀ 'ਚ ਰੱਖੀ, ਡਿੱਗੀ 'ਚ ਰੱਖ ਕੇ ਅਤੇ ਆਪਣਾ ਘਰ ਆ ਗਿਆ। ਘਰ ਆਣ ਕੇ ਉਹ ਮਾਇਆ ਗਿਣੀ, ਉਸ ਵਕਤ ਉਹ ਸਾਢੇ ਛੇ ਲੱਖ ਨਿਕਲਿਆ ਉਸ ਵਕਤ। ਹਿਸਾਬ ਲਾਓ ਅੱਜ ਦੇ ਤੇ ਕਰੋਨਾ ਦਾ ਹਿਸਾਬ ਬਣਦਾ ਹੋਏਗਾ। ਅਤੇ ਉਹਦੇ ਵਿੱਚ ਗੱਲ ਇੱਕ ਹੋਰ ਹੈ ਕਿ ਮੈਨੂੰ ਸੱਚੇ ਪਾਤਸ਼ਾਹ ਨੇ ਥੋੜ੍ਹੇ ਦਿਨ ਪਹਿਲੇ ਉੱਧਰ ਜਿਹੜਾ ਇੱਕ ਮਕਾਨ ਹੈ ਸਾਡਾ ਦੂਜਾ, ਉਹ ਵੇਚਤਾ ਸਾਂ। ਉਦੋਂ ਵੇਚ ਵਿਕਦਾ ਸੀ ਪੌਣੇ ਚਾਰ ਲੱਖ ਦਾ, ਪੌਣੇ ਚਾਰ ਲੱਖ। ਅਤੇ ਅੱਜ ਤੁਸੀਂ ਹਿਸਾਬ ਲਾ ਲਓ ਕਿੰਨਾ ਮਹਿੰਗਾ ਉਹ। ਅਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਗੱਲ ਇੱਦਾਂ, ਮਕਾਨ ਨਹੀਂ ਵੇਚਣਾ। ਮੈਂ ਜੀ ਸੱਤ ਵਚਨ। ਅਤੇ ਮੁੜ ਕੇ ਸੱਚੇ ਪਾਤਸ਼ਾਹ ਨੇ ਫਿਰ ਮਾਇਆ ਦੇ ਦਿੱਤੀ ਅਤੇ ਨਾਲ ਕਿਹਾ ਵੀ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਵਿਆਜੀ ਲਿਆ ਜੇ ਉਹਨਾਂ ਨੂੰ ਵਿਆਜੀ ਪਹਿਲੇ ਦੇ ਲਓ, ਅਤੇ ਉਸ ਤੋਂ ਬਾਅਦ ਜਿਹੜਾ ਕੰਮ ਆ ਕੁਛ ਪੈਸਾ ਕੰਮ 'ਚ ਲਾ ਲਓ, ਅਤੇ ਜਿਹੜੇ ਬੰਦੇ ਕੋ ਤੁਸੀਂ ਉੱਦਾਂ ਪੈਸੇ ਲਏ ਨੇ ਨਾ ਉਹਨਾਂ ਨੂੰ ਕਮਾ ਕਮਾ ਕੇ ਤੇ ਦੇਈ ਜਾਓ। ਆਏਗਾ ਜੀ ਸੱਤ ਵਚਨ। ਜਿਨ੍ਹਾਂ ਨੂੰ ਪੈਸਾ ਉੱਦਾਂ ਦੇਣਾ, ਜਿਨ੍ਹਾਂ ਕੋਲ ਦਾਣੇ ਲਏ ਨੇ, ਕੋਈ ਦਾਣਾ ਮਤਲਬ ਜਿਸ ਤਰ੍ਹਾਂ ਮਟੀਰੀਅਲ ਲਿਆ, ਸ਼ੀਸ਼ਾ ਲਿਆ, ਉਹਨਾਂ ਨੂੰ ਤੁਸੀਂ ਕਮਾ ਕੇ ਦੇਣੇ ਨੇ ਜਿਨ੍ਹਾਂ ਨੇ ਦੇਣੇ ਆ। ਅਸੀਂ ਕਿਹਾ ਜੀ ਸੱਤ ਵਚਨ। ਪਹਿਲੇ ਆਣ ਕੇ ਉਹਦੇ ਚੋਂ ਚਾਰ ਸਾਢੇ ਚਾਰ ਲੱਖ ਜਿਹੜਾ ਸੀ ਨਾ ਉਹ ਦੇ ਦਿੱਤਾ ਜਿਨ੍ਹਾਂ ਤੋਂ ਵਿਆਜੀ ਸੀ।
ਉਹ ਵਿਆਜੀ ਦੇ ਕੇ ਅਤੇ ਮੁੜ ਕੇ ਕੁਛ ਪੈਸਾ ਬਚ ਗਿਆ। ਉਹ ਸੱਚੇ ਪਾਤਸ਼ਾਹ ਨੇ ਕਿਹਾ ਵੀ ਵਿਆਜੀ ਦੇ ਕੇ ਜਿਹੜਾ ਪੈਸਾ ਬਚੇ ਉਹ ਕੰਮ 'ਚ ਲਾ ਦੇਣਾ। ਉਹ ਕੰਮ 'ਚ ਲਾ ਤਾ। ਕੰਮ 'ਚ ਲਾਇਆ ਅਤੇ ਕੰਮ ਦੀ ਮੈਂ ਦੱਸ ਨਹੀਂ ਸਕਦਾ, ਇੰਨੀ ਬਰਕਤ ਪਈ ਕੰਮ ਦੇ ਵਿੱਚ। ਸਾਡੇ ਪਿਤਾ ਜੀ ਕਹਿੰਦੇ ਨੇ ਵੀ ਵੱਸਣ ਸਿੰਘ, ਘਰ ਦੇ ਵਿੱਚ ਨਾ ਮੀਂਹ ਵਰਿਆ ਨੋਟਾਂ ਦਾ, ਅਤੇ ਨੋਟ ਇਕੱਠੇ ਨਹੀਂ ਹੁੰਦੇ ਪਏ ਮੇਰੇ ਕੋਲੋਂ, ਅਤੇ ਮੈਂ ਨਾ ਮੁੜ ਕੇ ਝਾੜੂ ਫੜ ਕੇ ਅਤੇ ਝਾੜੂ ਨਾਲ ਨੋਟ ਇਕੱਠੇ ਕੀਤੇ ਨੇ, ਇੰਨੇ ਨੋਟ। ਅਤੇ ਉਹ ਫਿਰ ਥੋੜ੍ਹੇ ਦਿਨਾਂ 'ਚ ਹੀ, ਮਹੀਨਿਆਂ 'ਚ ਹੀ ਇੱਦਾਂ ਹੋ ਗਿਆ ਕਿ ਇੰਨਾ ਪੈਸਾ ਆਇਆ, ਮਾਰਕੀਟ 'ਚ ਜਾਣਾ, ਘੜੀਆਂ ਦੀਆਂ ਦੁਕਾਨਾਂ 'ਤੇ ਜਾਣਾ, ਇੰਨੇ ਆਰਡਰ ਹੋ ਗਏ ਸਾਡੇ ਕੋਲ, ਦੋ ਹਜ਼ਾਰ ਢਾਈ ਹਜ਼ਾਰ ਪੀਸ ਅਸੀਂ ਰੋਜ਼ ਘੜੀ ਦਾ ਲੈ ਕੇ ਜਾਣਾ। ਅਤੇ ਮੁੜ ਕੇ ਅਸੀਂ ਸੋਚਣਾ ਵੀ ਹੁਣ ਇੱਥੋਂ ਇੰਨੇ ਆਰਡਰ ਹੋ ਜਾਂਦੇ ਅਤੇ ਕਿਸ ਤਰ੍ਹਾਂ ਭੁਗਤਾਵਾਂਗੇ ਕਿੱਦਾਂ ਅਸੀਂ। ਅਸੀਂ ਨਾ ਕਰਨਾ ਵੀ ਦੁਕਾਨਾਂ ਹੀ ਛੱਡਣੀਆਂ ਸ਼ੁਰੂ ਕਰਤੀਆਂ, ਜਿਹਦੇ ਕੋਲ ਪੈਸੇ ਲੈਣੇ ਉਹਦੇ ਕੋਲ ਚੱਲ ਜਾਣਾ, ਦੂਜਿਆਂ ਕੋਲ ਜਾਣਾ ਹੀ ਨਾ। ਅਤੇ ਮੁੜ ਕੇ ਚਲੋ ਉਹਨਾਂ ਦੇ ਫੋਨ ਆ ਜਾਣੇ। ਅਤੇ ਇੰਨੀ ਕਿਰਪਾ ਸਤਿਗੁਰਾਂ ਦੀ ਹੋਈ ਵੀ ਜੇਬ ਦੇ ਵਿੱਚ ਨਾ ਜੇ ਵੇਖੀਏ ਤਾਂ ਜੇਬਾਂ 'ਚ ਨੋਟ, ਜੇ ਅਲਮਾਰੀਆਂ 'ਚ ਵੇਖੀਏ ਤਾਂ ਅਲਮਾਰੀ 'ਚ ਨੋਟ, ਜਿੱਧਰ ਵੇਖੀਏ ਨੋਟ ਹੀ ਨੋਟ ਨਜ਼ਰ ਆਉਣ। ਸਤਿਗੁਰੂ ਜਗਜੀਤ ਸਿੰਘ ਦੀ ਇੰਨੀ ਕਿਰਪਾ ਹੋਈ ਕਿ ਪਤਾ ਹੀ ਨਹੀਂ ਨੋਟ ਕਿੱਦਾਂ ਆ ਰਿਹਾ ਅਤੇ ਕਿੱਥੋਂ ਆ ਰਿਹਾ, ਇਹ ਹੀ ਨਹੀਂ ਪਤਾ। ਅਸੀਂ ਇੱਕ ਦਾਣਾ ਖਰੀਦਦੇ ਸਾਂ ਉਸ ਵਕਤ ਕੋਈ ਬਾਈ ਕੁ ਰੁਪਏ ਕਿੱਲੋ ਹੋਏਗਾ। ਕੋਈ ਐਸੀ ਉਹਨਾਂ ਦੀ ਕਿਰਪਾ ਹੋ ਗਈ ਕਿ ਜਿੰਨਾ ਚਿਰ ਅਸੀਂ ਉਹ ਕਰਜ਼ਾ ਲਾਹੁਣਾ ਸੀ ਨਾ, ਉਹ ਦਾਣਾ ਗਿਆਰਾਂ ਰੁਪਏ ਦਸ ਰੁਪਏ ਕਿੱਲੋ ਸਾਨੂੰ ਉਹ ਜਿਹੜਾ ਮਟੀਰੀਅਲ ਮਿਲਣਾ ਸ਼ੁਰੂ ਹੋ ਗਿਆ। ਸਾਨੂੰ ਉਹਦੇ ਚੋਂ ਹੀ ਪੈਸੇ ਬਚਣੇ ਸ਼ੁਰੂ ਹੋ ਗਏ ਅਤੇ ਜਿਹੜੇ ਮਾਲ ਚੋਂ ਬਚਣੇ ਹਨ, ਸਮਾਨ ਚੋਂ ਬਚਣੇ, ਉਹ ਵੀ ਬਚਣੇ ਸ਼ੁਰੂ ਹੋ ਗਏ। ਹਰ ਸਮਾਨ ਸਸਤਾ ਹੋਣ ਲੱਗ ਪਿਆ। ਪੈਸੇ ਦਾ ਪਤਾ ਹੀ ਨਹੀਂ ਲੱਗਦਾ ਵੀ ਕਿੱਥੋਂ ਆ ਰਹੇ ਨੇ। ਥੋੜ੍ਹਾ ਚਿਰ ਹੋਇਆ ਅਤੇ ਮੈਂ ਨਾ ਇੱਕ ਮੈਂ ਕਿਹਾ ਇੱਦਾਂ ਕਰੀਏ, ਹੁਣ ਇੱਕ ਗੱਡੀ ਲੈ ਲਈਏ, ਮਾਲ ਖੜ੍ਹਨਾ ਹੁੰਦਾ ਅਤੇ ਗੱਡੀ ਚਾਹੀਦੀ ਹੈ। ਸੁਮੋ ਲੈ ਲਈ। ਸੁਮੋ ਗੱਡੀ ਲਈ ਅਤੇ ਉੱਥੇ ਰਮੇਸ਼ ਨਗਰ ਗੁਰਦੁਆਰੇ ਜਿੱਥੇ ਹੁਣ ਹਾਲ ਵੱਡਾ ਤਿਆਰ ਹੋ ਰਿਹਾ ਹੈ, ਉੱਥੇ ਲਿਆ ਕੇ ਅਤੇ ਖੜ੍ਹੀ ਕਰਤੀ। ਮੈਂ ਸੱਚੇ ਪਾਤਸ਼ਾਹ ਦੇ ਚਰਨ ਪਵਾਉਣੇ ਨੇ। ਸੱਚੇ ਪਾਤਸ਼ਾਹ ਆਏ, ਗੱਡੀ 'ਚ ਬੈਠੇ ਅਤੇ ਆਪਣਾ ਗੱਡੀ ਨੂੰ ਇੰਝ ਹੈਂਡਲ ਨੂੰ ਇੰਝ ਘੁੰਮ ਘੁਮਾਉਂਦੇ ਰਹੇ। ਕਹਿੰਦੇ ਵੀ ਗੱਲ ਇੱਦਾਂ, ਇਹ ਬਹੁਤ ਵਧੀਆ ਗੱਡੀ ਹੈ। ਹਾਂਜੀ, ਅਤੇ ਹੋਰ ਸੁਣਾ ਕੰਮ ਦਾ? ਮੈਂ ਜੀ ਆਪ ਦੀ ਕਿਰਪਾ ਸਾਰੀ, ਆਪ ਦੀ ਕਿਰਪਾ ਨਾਲ ਹੀ ਇਹ ਗੱਡੀ ਲਈ ਹੈ। ਅਤੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਸਾਡੇ ਸੂਬਾ ਸੁਖਦੇਵ ਸਿੰਘ ਜੀ ਨੇ ਦਿੱਲੀ ਦੇ ਸੂਬੇ, ਉਹਨਾਂ ਨੂੰ ਮੈਂ ਨਾਲ ਲਿਆ। ਮੈਂ ਕਿਹਾ ਵੀ ਗੱਲ ਇੱਦਾਂ, ਮੈਂ ਨਾ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਣਾ।
ਸਾਢੇ ਕੁ ਤਿੰਨ ਲੱਖ ਰੁਪਈਆ ਅਲਮਾਰੀ 'ਚ ਪਿਆ ਅਤੇ ਮੈਂ ਕਿਹਾ ਕਿ ਪੈਸੇ ਕੀ ਕਰਦੇ ਨੇ ਪਏ? ਮੈਂ ਸਤਿਗੁਰਾਂ ਨੂੰ ਮੱਥਾ ਟੇਕੋ ਏ। ਉਹ ਪੈਸੇ ਲਏ, ਸੂਬੇ ਨੂੰ ਲਿਆ ਨਾਲ ਅਤੇ ਉੱਥੇ ਮੱਥਾ ਟੇਕਿਆ। ਸਤਿਗੁਰ ਮੁਸਕਰਾਏ, ਬੜਾ ਹੱਸੇ, ਆਂਦੇ ਵੀ ਪੈਸੇ ਕਿੱਥੋਂ ਆਏ ਨੇ? ਮੈਂ ਜੀ ਆਪ ਜੀ ਨੇ ਭੇਜੇ ਨੇ। ਹੈਂਜੀ, ਆਪ ਜੀ ਦੇ ਭੇਜੇ ਨੇ। ਅਤੇ ਫਿਰ ਉਸ ਤੋਂ ਬਾਅਦ ਕੋਈ ਦੋ ਤਿੰਨ ਮਹੀਨੇ ਬਾਅਦ ਫੇਰ ਫੇਰ ਮੈਂ ਗੱਲ ਇੱਦਾਂ ਭਾਈ ਤਿੰਨ ਕੁ ਲੱਖ ਰੁਪਈਆ ਫੇਰ ਅਲਮਾਰੀ 'ਚ ਪਿਆ ਵਾ, ਕਿਉਂ ਨਾ ਹੋਏ ਸਤਿਗੁਰੂ ਜਿਹੜੇ ਨੇ ਆਏ ਨੇ ਅਤੇ ਉਹਨਾਂ ਨੂੰ ਮੱਥਾ ਹੀ ਟੇਕ ਦਈਏ। ਉਹ ਵੀ ਨਾ ਉਹਨਾਂ ਨੂੰ ਮੈਂ ਜਾ ਕੇ ਅਤੇ ਮੱਥਾ ਟੇਕਤਾ, ਬੜੇ ਸਤਿਗੁਰ ਖੁਸ਼ ਹੋਏ। ਉਹ ਜਿਹੜਾ ਸਾਢੇ ਛੇ ਲੱਖ ਲਿਆ ਸੀ ਇੱਦਾਂ ਨਾ ਉਹਨਾਂ ਨੂੰ ਦੋ ਵਾਰੀ ਕਰਕੇ ਅਤੇ ਮੱਥਾ ਟੇਕਤਾ, ਸਤਿਗੁਰ ਬੜੇ ਖੁਸ਼ ਅਤੇ ਬਹੁਤ ਖੁਸ਼ੀਆਂ ਦਿੱਤੀਆਂ ਉਹਨਾਂ ਨੇ। ਜਦੋਂ ਸੱਚੇ ਪਾਤਸ਼ਾਹ ਨੂੰ ਸਾਢੇ ਛੇ ਲੱਖ ਜਿਹੜਾ ਸੀ ਉਹ ਮੱਥਾ ਟੇਕਤਾ, ਅਤੇ ਬੜੀ ਸਾਨੂੰ ਵੀ ਬੜੀ ਹੈਰਾਨਗੀ ਆਉਂਦੀ ਹੈ ਕਿ ਜਿਹੜਾ ਮਟੀਰੀਅਲ ਅਸੀਂ ਹ ਮਤਲਬ ਕਿ ਹਜ਼ਾਰ ਜਾਂ ਗਿਆਰਾਂ ਸੌ ਰੁਪਏ ਖਰੀਦਦੇ ਰਹੇ ਹਾਂ ਬਾਈ ਰੁਪਏ ਕਿੱਲੋ ਵਾਲਾ, ਉਹ ਫਿਰ ਮਟੀਰੀਅਲ ਜਿਹੜਾ ਜਦੋਂ ਪੈਸੇ ਮੱਥਾ ਟੇਕਦੇ ਫਿਰ ਉੱਥੇ ਹੀ ਪਹੁੰਚ ਗਿਆ। ਅਤੇ ਮੈਂ ਕਿਹਾ ਵੇਖੋ ਸਤਿਗੁਰਾਂ ਦੀ ਕਿਰਪਾ। ਫਿਰ ਜਿੰਨਾ ਵੀ ਪੈਸਾ ਦੇਣਾ ਸੀ ਨਾ ਜਿਹਦਾ ਜਿਹਦਾ ਵੀ, ਭਈ ਤੇਰਾ ਕਿੰਨਾ ਪੈਸਾ, ਮੇਰਾ ਹੈ ਜੀ ਲੱਖ ਰੁਪਈਆ, ਇਹ ਲਓ ਜੀ। ਤੇਰਾ ਕਿੰਨਾ ਵੀ, ਮੇਰਾ ਪੰਜਾਹ ਹਜ਼ਾਰ, ਇਹ ਲਓ ਜੀ। ਸ਼ੀਸ਼ੇ ਦਾ ਕਿੰਨਾ, ਇੰਨਾ ਜੀ, ਇਹ ਲਓ ਜੀ। ਅਸੀਂ ਜਿਹਦਾ ਜਿਹਦਾ ਪੈਸਾ ਸੀ ਨਾ ਇੱਕ ਇੱਕ ਪੈਸਾ ਸਭ ਦਾ ਦਿੱਤਾ ਅਤੇ ਬੜੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੋਈ। ਸੱਚੇ ਪਾਤਸ਼ਾਹ ਇੱਥੇ ਚਰਨ ਪਾਏ ਸਾਡੀ ਕਲੋਨੀ 'ਚ, ਗੁਰਦੁਆਰੇ ਵਾਰ ਲੱਗੀ ਅਤੇ ਸੱਚੇ ਪਾਤਸ਼ਾਹ ਪਹਿਲੇ ਸਾਡੇ ਇੱਥੇ ਘਰ ਚਰਨ ਪਾਏ, ਵਾਰ ਤੋਂ ਪਹਿਲੇ ਇੱਥੇ ਆਏ ਅਤੇ ਕੋਈ ਥੋੜ੍ਹਾ ਜਿਹਾ ਪਹਿਲੇ ਛਕਿਆ ਵੀ ਉਹਨਾਂ ਨੇ ਅਤੇ ਮੁੜ ਕੇ ਹੰਸਪਾਲ ਕਮਰੇ 'ਚੋਂ ਬਾਹਰ ਨਿਕਲਿਆ, ਦੋ ਕਮਰੇ ਸਨ ਅੱਗੇ ਪਿੱਛੇ ਉੱਧਰ, ਕਹਿੰਦਾ ਵੀ ਸੱਚੇ ਪਾਤਸ਼ਾਹ ਨੇ ਤੇਰੀ ਡਿਊਟੀ ਲਾ ਦਿੱਤੀ ਇੱਕ। ਮੈਂ ਸੱਤ ਬਚਨ। ਅਤੇ ਜਿਸ ਲਈ ਅਸੀਂ ਵਾਰੇ 'ਚ ਗਏ, ਭੋਗ ਪਿਆ, ਉੱਥੇ ਫਿਰ ਉਹਨੇ ਅਨਾਉਂਸ ਕਰਤਾ ਵੀ ਸੱਚੇ ਪਾਤਸ਼ਾਹ ਨੇ ਇਹਦੀ ਪ੍ਰਧਾਨਗੀ ਦੀ ਡਿਊਟੀ ਲਾ ਦਿੱਤੀ ਹੈ, ਹਾਂਜੀ, ਅਤੇ ਸਾਰੀ ਸਾਧ ਸੰਗਤ ਜਿਹੜੀ ਹੈ ਇਹਨਾਂ ਨਾਲ ਸਹਿਮਤ ਹੋਵੇ। ਅਸੀਂ ਜਿੰਨਾ ਚਿਰ ਸੇਵਾ ਕੀਤੀ ਹੈ ਇੱਕ ਵੀ ਬੰਦਾ ਓਨਾ ਚਿਰ ਸਾਡੇ ਖਿਲਾਫ ਨਹੀਂ ਉੱਠਿਆ, ਐਸੀ ਸਤਿਗੁਰ ਦੀ ਕਿਰਪਾ ਰਹੀ ਹੈ। ਉਸ ਤੋਂ ਬਾਅਦ ਸਮਾਂ ਆ ਗਿਆ ਸਤਿਗੁਰੂ ਉਦੇ ਸਿੰਘ ਦਾ।
ਅਤੇ ਇਹਨਾਂ ਨਾਲ ਵੀ ਸਾਡੀ ਜਦੋਂ ਇਹ ਗੱਦੀ 'ਤੇ ਨਹੀਂ ਸੀ ਬੈਠੇ ਅਤੇ ਅਸੀਂ ਏਅਰਪੋਰਟ 'ਤੇ ਇਹਨਾਂ ਨੂੰ ਵੀ ਅੱਗੋਂ ਲੈਣ ਜਾਂਦੇ ਹੁੰਦੇ ਹਾਂ ਅਤੇ ਇਹਨਾਂ ਨੇ ਬੜਾ ਖੁਸ਼ ਹੋਣਾ ਉਦੋਂ, ਸਤਿਗੁਰਾਂ ਸੱਚੇ ਪਾਤਸ਼ਾਹ ਹੋਣ ਵਾਲਿਆਂ ਨੇ ਵੀ। ਸਤਿਗੁਰੂ ਜਗਜੀਤ ਸਿੰਘ ਜੀ ਮਤਲਬ ਕਈ ਵਾਰੀ ਉੱਥੇ ਜਾਣ ਦਾ ਮੌਕਾ ਬਹੁਤ ਮਿਲਦਾ ਸੀ ਭੈਣੀ ਸਾਹਿਬ, ਸਾਨੂੰ ਜਾਂਦੇ ਰਹਿਣਾ ਅਸੀਂ। ਅਤੇ ਸਤਿਗੁਰਾਂ ਨੇ ਕਦੀ ਦੀਦਾਰ ਨੂੰ ਪੁੱਛਣਾ, ਕਹਿਣਾ ਵੀ ਦੀਦਾਰ ਇਹ ਵੱਸਣ ਸਿੰਘ ਕਿੱਧਰ ਆਇਆ ਅੱਜ, ਹਾਂਜੀ, ਮਤਲਬ ਪੁੱਛਣਾ ਉਹਨਾਂ ਨੂੰ ਅਤੇ ਉਹਨਾਂ ਨੇ ਐਵੇਂ ਹੀ ਦੱਸ ਦੇਣਾ ਜੀ ਐਸ ਕੰਮ ਆਏ ਹੋਣੇ ਜੀ, ਵਿਆਹ ਆਏ ਹੋਣੇ ਜਾਂ ਕਿਸ ਤਰ੍ਹਾਂ, ਅਤੇ ਬੜੇ ਖੁਸ਼ ਹੋਣਾ। ਅਤੇ ਸਤਿਗੁਰੂ ਜੀ ਇੱਕ ਵਾਰੀ, ਹੁਣ ਬਚਨ ਮੈਨੂੰ ਭੁੱਲ ਗਿਆ, ਕਹਿੰਦੇ ਨੇ ਵੱਸਣ ਸਿੰਘ ਮੈਂ ਤੇਰੇ ਨਾਲ ਆ। ਉਸ ਤੋਂ ਬਾਅਦ ਉਹੋ ਹੀ ਕਿਰਪਾ ਸਤਿਗੁਰੂ ਊਧਮ ਸਿੰਘ ਜੀ ਨੇ ਸਾਡੇ 'ਤੇ ਕੀਤੀ ਅਤੇ ਇਹਨਾਂ ਨੇ ਵੀ ਕਿਹਾ ਵੀ ਅਸੀਂ ਤੇਰੇ ਨਾਲ ਹਾਂ। ਇਹਨਾਂ ਨੇ ਵੀ ਸਾਡੇ ਕੋਲ ਕਾਫੀ ਕੰਮ ਲਏ, ਜਿਹੜੀ ਵੀ ਇਹ ਸੇਵਾ ਦੱਸਦੇ ਰਹੇ, ਫੋਨ 'ਚ ਦੱਸਣਾ ਕਿ ਵੱਸਣ ਸਿੰਘ ਜੀ ਇਹ ਕੰਮ ਕਰਨਾ, ਸੱਤ ਬਚਨ ਜੀ, ਉਹ ਕੰਮ ਅਸੀਂ ਕੀਤੇ। ਸਤਿਗੁਰੂ ਜੀ ਨੇ ਬੜੀਆਂ ਖੁਸ਼ੀਆਂ ਦਿੱਤੀਆਂ, ਇਹਨਾਂ ਨੇ ਬਹੁਤ ਖੁਸ਼ ਹੋਏ। ਅਤੇ ਸਾਨੂੰ ਪਰਿਵਾਰ ਨੂੰ ਕੀ ਚਾਹੀਦਾ? ਖੁਸ਼ੀਆਂ ਹੀ ਚਾਹੀਦੀਆਂ ਨੇ। ਹੁਣ ਸਾਡਾ ਪਰਿਵਾਰ ਜਿੰਨਾ ਵੀ ਹੈ ਉਹ ਸਤਿਗੁਰੂ ਦੇ ਸਿੰਘ ਦੇ ਚਰਨਾਂ ਨਾਲ ਜੁੜਿਆ। ਲੁਧਿਆਣਾ ਤੋਂ ਇਹਨਾਂ ਨੇ ਆਣ ਕੇ ਦਰਸ਼ਨ ਦਿੱਤੇ ਨੇ ਅਤੇ ਮੈਂ ਇਹਨਾਂ ਦਾ ਇਸ ਗੱਲ ਤੋਂ ਬਹੁਤ ਬਹੁਤ ਧੰਨਵਾਦ ਕਰਨਾ ਕਿ ਸਤਿਗੁਰੂ ਜੀ ਨੇ ਇਹਨਾਂ 'ਤੇ ਇੰਨੀ ਬਖਸ਼ਿਸ਼ ਕੀਤੀ ਹੈ ਅਤੇ ਇਹ ਸਤਿਗੁਰੂ ਜੀ ਦੇ ਜਗ੍ਹਾ ਜਗ੍ਹਾ ਤੋਂ ਜਾ ਕੇ ਅਤੇ ਬਚਨ ਰਿਕਾਰਡ ਕਰਕੇ ਅਤੇ ਉਹ ਸਾਧ ਸੰਗਤ ਨੂੰ ਇਹ ਸੁਣਾਉਂਦੇ ਨੇ। ਇਹ ਸਤਿਗੁਰੂ ਦੀ ਬੜੀ ਬਖਸ਼ਿਸ਼ ਹੈ ਅਤੇ ਸਤਿਗੁਰੂ ਇਹਨਾਂ 'ਤੇ ਕਿਰਪਾ ਕਰੇ, ਇਸ ਤਰ੍ਹਾਂ ਹੀ ਸੇਵਾ ਜਿਹੜੀ ਇਹਨਾਂ ਕੋਲ ਲੈਂਦੇ ਰਹਿਣ। ਸਤਿ ਸ੍ਰੀ ਅਕਾਲ।